ਹਾਂ ਵੀ ਚੀਮਿਆ, ਮੈਂ ਉਹੀ ਬੋਲਦੀ ਹਾਂ ਜਿਹੜੀ ਤੂੰ ਕਹਿੰਦਾ ਸੀ Model ਚਾਹੀਦੀ ਹੈ ਗਾਣੇ ਦੇ ਵਿੱਚ ਇੱਕ। ਮੇਰੀ ਗੱਲ ਸੁਣ ਲੈ ਅੱਜ ਧਿਆਨ ਨਾਲ, ਗੱਲ ਅੱਜ ਇੱਕ ਪਾਸੇ ਕਰ ਦੇ, ਜਾਂ ਤਾਂ ਤੂੰ ਉਹਨੂੰ ਚੁਣ ਲਾ ਜਾਂ ਤਾਂ ਤੂੰ ਮੈਨੂੰ ਚੁਣ ਲਾ। ਅੱਜ ਮੇਰਾ ਦਿਲ ਬਹੁਤ ਦੁੱਖ ਰਿਹਾ। ਤੂੰ ਤਾਂ ਕਹਿੰਦਾ ਸੀ ਤੂੰ ਹਰੇਕ ਗਾਣੇ ਵਿੱਚ ਮੈਨੂੰ ਹੀ ਲਊਂਗਾ Model. ਅੱਜ ਤੂੰ ਕੱਲਾ ਕੱਲਾ ਕੁਰਾਲੀ ਆ ਕੇ ਸ਼ੂਟਿੰਗ ਕਰ ਗਿਆ, ਮੈਨੂੰ ਅੱਜ ਇੱਕ ਫੋਨ ਵੀ ਨਹੀਂ ਕੀਤਾ। ਨਾਲੇ ਉਹ ਦੂਜੀ Model ਕੌਣ ਹੁੰਦੀ ਹੈ ਮੇਰੇ ਬਾਰੇ ਕੁਝ ਗਲਤ ਬੋਲਣ ਵਾਲੀ? ਉਹਨੂੰ ਕਹਿ ਤੂੰ ਆਪਦਾ ਮੂੰਹ ਦੇਖਿਆ ਆ? ਨਾਲੇ ਇੱਕ ਗੱਲ ਹੋਰ, ਜਿਹੜਾ ਤੇਰਾ ਇੰਦਰ ਭੰਡੋਰੀ ਕਹਿੰਦਾ ਸੀ ਤੇਰਾ ਕੰਪਨੀ ਨਾਲ ਪੈਚਅਪ ਕਰਵਾਊਂਗਾ, ਮੈਨੂੰ ਤਾਂ ਹਲੇ ਤੱਕ ਇੱਕ ਫੋਨ ਨਹੀਂ ਆਇਆ। ਮੈਂ ਤੇਰਾ ਬਹੁਤਾ ਟਾਈਮ ਖਰਾਬ ਨਹੀਂ ਕਰਨਾ ਚਾਹੁੰਦੀ। ਤੂੰ ਉਹ ਸੜੀ ਜਿਹੀ Model ਨੂੰ ਆਪਣੇ ਗਾਣੇ ਵਿੱਚ ਲੈ ਲਿਆ, ਮੈਨੂੰ ਤਾਂ ਇੱਕ ਵਾਰ ਮੈਨੂੰ ਆਪਣੇ ਗਾਣੇ ਵਿੱਚ ਲੈ ਕੇ ਤਾਂ ਦੇਖ। ਮੈਂ ਪਟਿਆਲੇ ਤੋਂ ਚੰਡੀਗੜ੍ਹ ਤੇਰੇ ਕਰਕੇ ਆਈ ਹਾਂ। ਨਾਲੇ ਇੱਕ ਮੇਰੀ YouTube ਅਤੇ Facebook ਵਾਲੇ ਵੀਰਾਂ ਨੂੰ ਬੇਨਤੀ ਆ, ਮੇਰਾ ਇਹ ਮੈਸੇਜ ਚੀਮੇ ਤੱਕ ਪਹੁੰਚਾ ਦੇਣ, ਕਿਉਂਕਿ ਨਾ ਤਾਂ ਉਹ ਮੇਰਾ ਫੋਨ ਚੱਕਦਾ ਹੈ, ਨਾ ਉਹ ਮੇਰੇ ਮੈਸੇਜ ਦਾ ਰਿਪਲਾਈ ਕਰਦਾ।